ਹਾਂਜੀ ਭਾਜੀ, ਅੱਜ ਦਾ ਤੁਹਾਡਾ ਕੀ ਪ੍ਰੋਗਰਾਮ ਆ ਜੀ?
ਸਭ ਤੋਂ ਪਹਿਲਾਂ ਮੈਂ Rajiv Kapoor TV hoshiyarpur PB07 ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਜਿਹੜੀ ਸਾਡੀ ਆਵਾਜ਼ ਆ, ਉਹ ਆਪਣੇ ਸਮਾਜ ਤੱਕ ਪਹੁੰਚਾਉਣ ਦਾ ਯਤਨ ਕੀਤਾ। ਇਹ ਪ੍ਰੋਗਰਾਮ ਹੈ ਜੀ ਅੱਜ ਦਾ, ਅਸੀਂ ਪਿੰਡ ਤੱਲਣ ਵਿਖੇ ਪਹੁੰਚ ਰਹੇ ਹਾਂ। ਰਵਿਦਾਸ ਟਾਈਗਰ ਫੋਰਸ ਦੇ ਪੰਜਾਬ ਪ੍ਰਧਾਨ ਜੱਸੀ ਤੱਲਣ ਜੀ ਨੇ ਬਾਬਾ ਸਾਹਿਬ ਦੇ 134ਵੇਂ ਜਨਮ ਦਿਨ ਨੂੰ ਸਮਰਪਿਤ ਏਕ ਸ਼ਾਮ ਬਾਬਾ ਸਾਹਿਬ ਕੇ ਨਾਮ ਪ੍ਰੋਗਰਾਮ ਦਾ ਗਠਨ ਕੀਤਾ ਆ। ਅਸੀਂ ਉਸ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰਨ ਪਿੰਡ ਤੱਲਣ ਪਹੁੰਚ ਰਹੇ ਹਾਂ। ਬਾਬਾ ਸਾਹਿਬ ਦੇ ਜਨਮ ਦਿਨ ਦੀਆਂ ਮੈਂ ਭਾਰਤ ਵਾਸੀਆਂ ਨੂੰ, ਵਿਦੇਸ਼ ਵਿੱਚ ਵਸਦੇ ਵਾਸੀਆਂ ਨੂੰ ਤੇ ਸੰਪੂਰਨ ਲੋਕਾਈ ਨੂੰ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਜੈ ਭੀਮ!
ਜੈ ਭਾਰਤ!
ਜੈ ਭੀਮ!
ਜੈ ਭਾਰਤ!
ਜੈ ਗੁਰਦੇਵ!
ਧੰਨ ਗੁਰਦੇਵ!
ਜੈ ਗੁਰਦੇਵ!
ਧੰਨ ਗੁਰਦੇਵ!
ਜੈ ਭੀਮ!
ਜੈ ਭਾਰਤ!
ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ। ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ! ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੈ ਗੁਰਦੇਵ! ਧੰਨ ਗੁਰਦੇਵ! ਜੈ ਗੁਰਦੇਵ! ਧੰਨ ਗੁਰਦੇਵ!
ਮਾਨ ਮੁੰਸ਼ੀ, ਕਿਉਂਕਿ ਨਾ ਉਹ ਅੱਕਦੇ ਤੇ ਨਾ ਕਦੇ ਥੱਕਦੇ, ਜਿਹੜੇ ਰੱਬ ਤੇ ਭਰੋਸਾ ਸਦਾ ਰੱਖਦੇ, ਉਹ ਦੁਨੀਆ ਤੇ ਛਾ ਜਾਂਦੇ ਨੇ। ਜਿਹੜੇ ਨਜ਼ਰਾਂ ਨਿਸ਼ਾਨਿਆਂ ਤੇ ਰੱਖਦੇ, ਉਹ ਮੰਜ਼ਿਲਾਂ ਨੂੰ ਪਾ ਜਾਂਦੇ ਨੇ। ਇਹ ਹੈ ਜੱਸੀ ਤੱਲਣ ਦਾ ਕਿ ਇਹਨਾਂ ਨੇ ਮੰਜ਼ਿਲਾਂ ਪਾਈਆਂ, ਕਿਉਂਕਿ ਇਹਨਾਂ ਤੋਂ ਸਿੱਖਣਾ ਚਾਹੀਦਾ ਜ਼ਿੰਦਗੀ ਕਿ ਬੇਹਿੰਮਤੇ ਨੇ ਲੋਕ ਜਿਹੜੇ ਸ਼ਿਕਵਾ ਕਰਨ ਮੁਕੱਦਰਾਂ ਦਾ, ਜੰਮਣ ਵਾਲੇ ਤਾਂ ਜੰਮ ਪੈਂਦੇ ਸੀਨਾ ਪਾੜ ਕੇ ਪੱਥਰਾਂ ਦਾ। ਮੰਜ਼ਿਲ ਦੇ ਮੱਥੇ ਤੇ ਤਖਤੀ ਲੱਗਦੀ ਉਹਨਾਂ ਲੋਕਾਂ ਦੇ ਜਿਹੜੇ ਘਰੋਂ ਬਣਾ ਕੇ ਨਿਕਲਦੇ ਨਕਸ਼ਾ ਆਪਣੇ ਸਫ਼ਰਾਂ ਦਾ। ਤੁਸੀਂ ਲੋਕਾਂ ਨੇ ਨਕਸ਼ਾ ਬਣਾਉਣਾ ਹੈ ਤੇ ਰੰਗ ਜਿਹੜਾ ਹੈ ਉਹ ਕੁਦਰਤ ਨੇ ਭਰਨਾ ਹੈ। ਇੰਨੀ ਕੁ ਹਾਜ਼ਰੀ ਕਬੂਲ ਕਰਿਓ, ਸਟੇਜ ਸੈਕਟਰੀ ਸਾਹਿਬ।
ਸੋ ਬਹੁਤ ਬਹੁਤ ਧੰਨਵਾਦ ਹੈ ਜੀ।
ਚਨਾ ਭੁਜੀਆ ਵੀ ਆ ਤੇ ਕੌਫੀ ਵੀ ਆ, ਤੇ ਕੋਈ ਵੀ ਬੰਦਾ ਜਿਹੜਾ ਬਿਨਾਂ ਲੰਗਰ ਤੋਂ, ਸੇਵਾ ਤੋਂ ਨਾ ਜਾਵੇ। ਤੇ ਜਿੰਨੇ ਵੀਰ ਮੇਰੇ ਪਹੁੰਚੇ, ਆਪਾਂ ਸਾਰਿਆਂ ਦਾ ਮਾਣ ਸਨਮਾਨ ਕਰਨਾ। ਸੋ ਮੈਂ ਹੁਣ ਸਾਡੇ ਵੀਰ ਨਛੱਤਰ ਭਾਜੀ, ਨਛੱਤਰ ਭਾਜੀ ਜਿਹੜਾ ਯਾਰਾਂ ਦਾ ਯਾਰ, ਸੋ ਸਭ ਤੋਂ ਪਹਿਲਾਂ ਉਹਨਾਂ ਨੂੰ ਆਪਾਂ ਇੱਥੇ ਮੰਚ ਤੇ ਮੈਂ ਸੱਦਾ ਦਿੰਦਾ, ਉਹਨਾਂ ਦਾ ਸਨਮਾਨ ਕਰਨਾ। ਨਾਲ ਸਾਡਾ ਮਨੀਸ਼ ਭਾ ਨਹੀਂ ਦੁਆਬਾ।
ਹੋ ਜਿਹੜੀ ਬੱਕਰੀ ਸ਼ੇਰ ਦੇ ਮੂੰਹ ਆ ਜਾਵੇ, ਬਹੁਤ ਵੱਡਾ ਦਰਬਾਰ ਸਾਹਮਣੇ, ਇੱਧਰ ਫਕੀਰੀ ਦਾ, ਉਧਰ ਵੱਡੀ ਅਮੀਰੀ ਦਾ। ਸ਼ਹੀਦ ਬਾਬਾ ਨਿਹਾਲ ਸਿੰਘ, ਇੱਧਰ ਬਾਬਾ ਜੀ ਦੀ ਸਾਰੀ ਸੰਗਤ ਔਰ ਬਾਬਾ ਜੀ ਦੀ ਸਾਰੀ ਗੁਰੂ ਕੀ ਫੌਜ ਕਰਦੀ ਹੈ ਮੌਜ। ਕਿੱਥੇ ਸੁੱਖੀ ਬਾਬਾ ਜੀ? ਠੀਕ ਹੈ। ਰਵਿਦਾਸੀਏ ਹੁੰਨੇ ਆਂ, ਨਹੀਂਓਂ ਧੱਕਾ ਕੌਮ ਤੇ ਜਰਦੇ। ਰਵਿਦਾਸੀਏ ਹੁੰਨੇ ਆਂ, ਨਹੀਂਓਂ ਧੱਕਾ ਕੌਮ ਤੇ ਜਰਦੇ। ਕੌਮ ਆਪਣੀ ਖਾਤਰ ਵੇ ਕਰਕੇ। ਹੋ, ਹੋ, ਹੋ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਮੇਰੇ ਇਨਸਾਨ। ਰਵਿਦਾਸੀਏ ਹੁੰਨੇ ਆਂ।
ਭਾਈ ਨਛੱਤਰ ਭਾਜੀ, ਮਾੜਾ ਜਿਹਾ ਹੱਥ ਖੜਾ ਕੇ ਪਤਾ ਲੱਗੇ ਸਾਰੀ ਸੰਗਤ ਨੂੰ ਵੀ ਆਹ ਨਛੱਤਰ ਭਾਈ ਆ, ਸਾਰਿਆਂ ਤਾੜੀਆਂ ਸਨਮਾਨਿਤ ਕਰਨਾ। ਜੈ ਭੀਮ, ਜੈ ਭੀਮ। ਸਾਡਾ ਸੰਨੀ ਵੀਰ ਫਗਵਾੜੇ ਤੋਂ, ਸਾਡਾ ਲੱਕੀ ਵੀਰ, ਸੋ ਸਾਰੇ ਪਹੁੰਚੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਸਾਡੇ ਰਾਸ਼ਟਰੀ ਪ੍ਰਧਾਨ ਜੀ ਹੁਣ ਜਿਹੜੇ ਨਾਂ ਰਹਿ ਗਏ ਆ, ਉਹ ਕਹਿ ਦੋਗੇ।
ਹਾਂਜੀ, ਈ ਰਿਕਸ਼ਾ ਯੂਨੀਅਨ ਸਾਡੇ ਸੋ ਭੁੱਟੋ ਜੀ ਨੂੰ ਵੀ ਨਾਲ ਹੀ ਨਛੱਤਰ ਭਾਜੀ ਹੁਣਾਂ ਨੂੰ ਸਨਮਾਨ ਦਿੱਤਾ ਜਾ ਰਿਹਾ ਔਰ ਨਛੱਤਰ ਬਾਈ ਜੀ ਨੂੰ ਜੋ ਬਹੁਤ ਦੂਰੋਂ ਚੱਲ ਕੇ ਆਏ ਨੇ। ਸੋ ਇਹਨਾਂ ਤੋਂ ਬਾਅਦ ਭੁੱਟੋ ਖਾਨਪੁਰੀ ਜੀ, ਜਿਨ੍ਹਾਂ ਨੇ ਵਰਲਡ ਚੈਂਪੀਅਨ ਦੇ ਵਿੱਚੋਂ 150 ਬੰਦੇ ਦੇ ਵਿੱਚੋਂ ਪਹਿਲੇ ਨੰਬਰ ਤੇ ਮੇਰੇ ਭਰਾ ਆਏ ਆ। ਸੋ ਇਹਨਾਂ ਨੇ 53 ਸਾਲ ਦੀ ਉਮਰ ਦੇ ਵਿੱਚ ਇਤਿਹਾਸ ਰਚ ਕੇ ਇੱਕ ਮਿਸਾਲ ਕਾਇਮ ਕਰ ਦਿੱਤੀ ਹੈ। ਸੋ ਸਾਨੂੰ ਜਿੰਨੇ ਵੀ ਨੌਜਵਾਨ ਇੱਥੇ ਬੈਠੇ ਨੇ, ਉਹਨਾਂ ਨੂੰ ਨਸ਼ਿਆਂ ਨੂੰ ਤਿਆਗ ਕੇ ਔਰ ਚੰਗੇ ਖੇਡਾਂ ਦੇ ਵਿੱਚ, ਜਿਵੇਂ ਕਿ ਸਾਡੇ ਵੀਰ ਭੁੱਟੋ ਜੀ ਨੇ ਮੁਕਾਮ ਹਾਸਲ ਕੀਤਾ। ਸੋ ਮੈਂ ਵੀਰ ਕੁਲਦੀਪ ਰਾਜ ਜੀ ਨੂੰ ਵੀ ਬੇਨਤੀ ਕਰਦਾ ਕਿ 2 ਮਿੰਟ ਲਈ ਸਟੇਜ ਤੇ ਆ ਜਾਣ। ਸੋ ਸਾਡੇ ਜੱਸੀ ਗੁੱਡੂ ਜੀ, ਬਹੁਤ ਹੀ ਪਿਆਰੇ ਸਾਡੇ ਵੀਰ, ਜੋ ਮੀਡੀਆ ਰਾਹੀਂ ਸਾਡੀ ਜਨ ਜਨ ਤੱਕ ਆਵਾਜ਼ ਪਹੁੰਚਾਉਂਦੇ ਨੇ। ਸੋ ਜੋ ਅੱਜ ਦਾ ਇਹ ਪ੍ਰੋਗਰਾਮ ਹੈ, ਸਾਡੇ ਪੰਜਾਬ ਦਾ ਪ੍ਰਧਾਨ ਜੱਸੀ ਤਲਨ ਜੀ ਦਿਨ ਮਨਾਇਆ ਜਾਂਦਾ ਵੱਡੇ ਪੱਧਰ ਤੇ। ਸੋ ਇੱਥੇ ਮਹਾਨ ਹਸਤੀਆਂ, ਪਰੇ ਤੋਂ ਪਰੇ ਮਹਾਨ ਹਸਤੀਆਂ ਇੱਥੇ ਆਉਂਦੀਆਂ ਨੇ। ਸੋ ਕਾਲੀ ਕਾਲੀ ਬਸਤੀਆਂ ਤੋਂ ਮੇਰੇ ਵੀਰ ਵੀ ਪਹੁੰਚੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਕੈਂਠਾ ਜੀ, ਰਿਸ਼ਭ, ਸੋ ਮੈਂ ਗੁਰਸੇਵਕ ਸੋਨੂ ਜੀ, ਮੈਨੂੰ ਲਿਸਟ ਦੇ ਦਿੱਤੀ ਜਾਵੇ ਮੇਰੇ ਨਾਮਾਂ ਦੀ। ਸੋਨੂ ਸਾਡੇ ਗਾਇਕ ਸਾਹਿਬ, ਜਤਿੰਦਰ ਨੰਗਲ ਛਾਮਾ, ਹਾਂਜੀ, ਸਾਡੇ ਨਛੱਤਰ ਬਾਈ ਜੀ ਵਿਸ਼ੇਸ਼ ਤੌਰ ਤੇ ਬਹੁਤ ਦੂਰੋਂ ਚੱਲ ਕੇ ਆਏ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਮਨੀਸ਼ ਕੌਲ, ਦੁਆਬਾ ਪ੍ਰਧਾਨ ਗੁਰੂ ਰਵਿਦਾਸ ਟਾਈਗਰ ਫੋਰਸ ਹੁਸ਼ਿਆਰਪੁਰ, ਲਾਡੀ ਰਾਮਾ ਮੰਡੀ ਜੀ, ਜਤਿੰਦਰ ਰਾਮਾ ਮੰਡੀ ਜੀ, ਗੁਰਸੇਵਕ ਸਿੰਘ ਬੁੱਢਾ ਦਲ, ਕੈਂਠਾ ਬੰਮੀਆਂਵਾਲ, ਕਾਲੀ ਬਸਤੀਆਂ, ਜੱਗੂ ਰਸੂਲਪੁਰੀ ਹੁਸ਼ਿਆਰਪੁਰ ਜਨਰਲ ਸਕੱਤਰ ਪੰਜਾਬ, ਭੁੱਟੋ ਖਾਨਪੁਰੀ ਜੀ ਜ਼ਿਲ੍ਹਾ ਪ੍ਰਧਾਨ, ਹਰਮਨ ਮਨਹਾਸ, ਸਨੀ ਸਿੱਧੂ, ਆਕਾਸ਼ ਹੀਰ ਸਾਡੇ ਗੁਰੂ ਰਵਿਦਾਸ ਟਾਈਗਰ ਫੋਰਸ ਦੇ ਜੁਝਾਰੂ ਸਾਥੀ ਔਰ ਹਰਜੋਤ ਨੰਗਲ ਛਾਮਾ, ਕੁਲਦੀਪ ਰਾਜ ਸੈਂਚਾ।
ਕਰਕੇ ਆ, ਉਹ ਬੋਲ ਦਿਓ, ਜੇ ਹੋਰ ਕਿਸੇ ਬਾਬੇ ਕਰਕੇ ਉਹਦਾ ਨਾਂ ਲੈ ਦਿਓ। ਸਾਡੀਆਂ ਚੜ੍ਹਾਈਆਂ ਭੀਮਾ ਤੇਰੇ ਕਰਕੇ, ਸਾਡੀਆਂ ਚੜ੍ਹਾਈਆਂ ਭੀਮਾ ਤੇਰੇ ਕਰਕੇ, ਸਾਡੀਆਂ ਚੜ੍ਹਾਈਆਂ ਬਾਬਾ ਸਾਹਿਬ ਕਰਕੇ, ਸਾਡੀਆਂ। ਇਹ ਡਾਲਰਾਂ ਦਾ ਹਾਰ ਪਾ ਕੇ ਮੇਰਾ ਸਨਮਾਨ ਕੀਤਾ ਆਪਣੇ ਪਿੰਡ ਨੰਗਲ ਸ਼ਾਮਾਂ ਦੇ ਵਿੱਚ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ, thank you so much. ਜੱਜ ਵਕੀਲ ਤੇ ਅਫਸਰ ਲੱਗੇ, ਅਹੁਦੇ ਮਿਲ ਗਏ ਵੱਡੇ ਵੱਡੇ।
ਅੰਬੇਡਕਰ ਸੈਨਾ ਅਜੇ ਲਾਡੋਵਾਲੀ ਤੋਂ। ਟੈਂਟ ਵਾਲੇ ਵੀਰਾਂ ਨੂੰ ਬੇਨਤੀ ਆ, ਚੇਅਰਾਂ ਜਲਦੀ ਤੋਂ ਜਲਦੀ ਇੱਧਰ ਜਿਹੜੀ ਸਟੇਜ ਲੱਗੀ ਹੋਈ ਆ, ਜਿਨ੍ਹਾਂ ਤੇ ਆਪਾਂ ਮਾਣ ਸਨਮਾਨ ਕਰ ਰਹੇ ਆ, ਤਕਰੀਬਨ 50 ਚੇਅਰਾਂ ਜਿਹੜੀਆਂ ਆ।
ਘਰ ਵਿੱਚ, ਸਾਡੇ ਘਰ ਵਿੱਚ ਰੌਣਕਾਂ ਆਈਆਂ, ਬਾਬਾ ਸਾਹਿਬ ਤੇਰੇ ਕਰਕੇ, ਬਾਬਾ ਸਾਹਿਬ ਤੇਰੇ ਕਰਕੇ, ਹੋ ਬਾਬਾ ਸਾਹਿਬ ਤੇਰੇ ਕਰਕੇ, ਹੋਏ ਹੋਏ। ਅਲੀਸ਼ਾ ਵਾਲੀਆ ਐਮਪੀ ਬਣ ਗਏ, ਐਮਐਲਏ ਬਣ ਗਏ, ਲੈ ਕੇ ਡਿਗਰੀਆਂ ਰਾਸ਼ਟਰਪਤੀ ਬਣ ਗਏ, ਲੈ ਕੇ ਡਿਗਰੀਆਂ ਰਾਸ਼ਟਰਪਤੀ ਬਣ ਗਏ, ਲੈ ਕੇ ਡਿਗਰੀਆਂ ਰਾਸ਼ਟਰਪਤੀ ਬਣ ਗਏ। ਸਾਡੇ ਚਿਹਰੇ ਵਿੱਚ, ਸਾਡੇ ਚਿਹਰੇ ਉੱਤੇ ਰੌਣਕਾਂ ਆਈਆਂ, ਬਾਬਾ ਸਾਹਿਬ ਤੇਰੇ ਕਰਕੇ, ਸਾਡੇ ਘਰ ਵਿੱਚ ਰੌਣਕਾਂ ਆਈਆਂ, ਬਾਬਾ ਸਾਹਿਬ ਤੇਰੇ ਕਰਕੇ, ਓ ਬਾਬਾ ਸਾਹਿਬ ਤੇਰੇ ਕਰਕੇ, ਹਾਏ ਹਾਏ ਹਾਏ।
ਰਿੰਕੂ ਸਾਹਿਬ ਦੇ ਨਾਲ ਸਾਡਾ
ਹੱਥ ਕੱਟੜਵਾਦ ਦੇ ਆਵੀਂ ਨਾ, ਕਿਤੇ ਡੋਲੀਂ ਨਾ ਘਬਰਾਵੀਂ ਨਾ, ਹੱਥ ਕੱਟੜਵਾਦ ਦੇ ਆਵੀਂ ਨਾ। ਕਿਤੇ ਡੋਲੀਂ ਨਾ।
ਬੇਈਮਾਨ ਨਿਕਲੇ, ਉਹਦੇ ਪੱਤੇ ਵੀ ਨਹੀਂ ਤੇ ਉਹਦੇ ਫਲ ਵੀ ਨਹੀਂ, ਘੜੀ ਵੀ ਨਹੀਂ ਤੇ ਉਹ ਪਲ ਵੀ ਨਹੀਂ। ਬਾਬਾ ਜੀ, ਬਾਬਾ ਪਰਮਜੀਤ ਸਿੰਘ ਤਲਣ ਵਾਲੇ। ਅਸੀਂ ਉੱਥੇ ਖੜ੍ਹਦੇ ਆਂ ਜਿੱਥੇ ਹੁੰਦਾ ਹੋਵੇ ਧੱਕਾ, ਅਸੀਂ ਉੱਥੇ ਚੱਕਦੇ ਆਂ ਨਾਲ ਜਾਮ ਕਰ ਦਈਏ ਚੱਕਾ। ਬਾਬਾ ਸਾਹਿਬ ਨੇ ਸਾਡੀ ਤੁਹਾਡੀ ਸੋਚ ਨੂੰ ਅੱਗੇ ਵਧਾਇਆ। ਤੇਰੇ ਕਰਕੇ, ਓ ਬਾਬਾ ਸਾਹਿਬ ਤੇਰੇ ਕਰਕੇ, ਆਜਾ ਬਾਬਾ ਸਾਹਿਬ। ਮਾੜੇ ਕੰਮਾਂ ਲਈ ਓਏ ਸਦਾ ਮੂਹਰੇ ਹੋ ਹੋ ਕਰਦੇ, ਰਵਿਦਾਸੀਏ ਹੁੰਦੇ ਆਂ, ਨਹੀਂ ਓ ਧੱਕਾ ਕੌਮ ਨਾਲ ਕਰਦੇ, ਰਵਿਦਾਸੀਏ ਹੁੰਦੇ ਆਂ, ਧੱਕਾ ਕੌਮ ਨਾਲ ਜਰਦੇ। ਆ ਬੜਾ ਸੁਣੋ। ਅਸੀਂ ਉੱਥੇ ਖੜ੍ਹਦੇ ਆਂ, ਅਸੀਂ ਉੱਥੇ ਖੜ੍ਹਦੇ ਆਂ।
ਅਹੁਦੇ ਮਿਲ ਗਏ ਵੱਡੇ, ਅਹੁਦੇ ਮਿਲ ਗਏ ਵੱਡੇ, ਅਹੁਦੇ ਮਿਲ ਗਏ ਵੱਡੇ, ਅਹੁਦੇ ਮਿਲ ਗਏ ਵੱਡੇ। ਉਹ ਜ਼ਾਲਮ ਲੋਕਾਂ ਦੇ ਵਲ ਕੱਢੇ, ਜ਼ਾਲਮ ਲੋਕਾਂ ਦੇ ਵਲ ਕੱਢੇ, ਕੰਨੋਂ ਫੜ ਫੜ ਕੇ।
ਸਾਡੀਆਂ ਚੜ੍ਹਾਈਆਂ ਭੀਮਾ ਤੇਰੇ ਕਰਕੇ, ਸਾਡੀਆਂ ਚੜ੍ਹਾਈਆਂ ਭੀਮਾ ਤੇਰੇ ਕਰਕੇ, ਸਾਡੀਆਂ ਚੜ੍ਹਾਈਆਂ ਭੀਮਾ ਤੇਰੇ ਕਰਕੇ। ਤਾਰਾਂ ਖੜਕਣ ਚਾਰ ਚੁਫੇਰੇ ਤਾਰਾਂ। ਲਾਲ ਬੱਤੀ ਵਾਲਿਆ, ਓਏ ਲਾਲ ਬੱਤੀ ਵਾਲਿਆ, ਖੜਕਣ ਚਾਰ ਚੁਫੇਰੇ, ਅਬੇ ਖੜਕਣ ਚਾਰ ਚੁਫੇਰੇ, ਖੜਕਣ ਚਾਰ ਚੁਫੇਰੇ। ਓਏ ਸਾਨੂੰ ਦਿੱਤੇ ਸੁੱਖ ਹਜ਼ਾਰਾਂ, ਸਾਨੂੰ ਦਿੱਤੇ ਸੁੱਖ ਹਜ਼ਾਰਾਂ, ਝੋਲੀ ਭਰ ਭਰ ਕੇ। ਸਾਡੀਆਂ ਚੜ੍ਹਾਈਆਂ ਭੀਮਾ ਤੇਰੇ ਕਰਕੇ, ਸਾਡੀਆਂ ਚੜ੍ਹਾਈਆਂ ਭੀਮਾ ਤੇਰੇ ਕਰਕੇ, ਸਾਡੀਆਂ ਚੜ੍ਹਾਈਆਂ ਬਾਬਾ ਸਾਹਿਬ ਕਰਕੇ, ਸਾਡੀਆਂ ਚੜ੍ਹਾਈਆਂ ਗੁਰੂ ਰਵਿਦਾਸ ਕਰਕੇ, ਸਾਡੀਆਂ ਚੜ੍ਹਾਈਆਂ ਭੀਮਾ ਤੇਰੇ ਕਰਕੇ।
ਗਰਮੀ ਜ਼ਿਆਦਾ ਆ, ਨਾਲੇ ਹਵਾ ਨਹੀਂ, ਨਾਲੇ ਅਟੈਕ ਵਗੈਰਾ ਦੇ ਖਤਰੇ ਘੱਟ ਜਾਂਦੇ ਆ, ਬਲੱਡ ਸਰਕੂਲੇਸ਼ਨ ਵਧੀਆ ਰਹਿੰਦਾ, ਇਸ ਕਰਕੇ ਤਾੜੀ ਵਜਾਉਂਦੇ ਰਹੋ। ਬਹੁਤ ਬਹੁਤ ਧੰਨਵਾਦ ਆ। ਹੋਰ ਵੀ ਬਹੁਤ ਸਾਰੇ ਸਾਥੀ ਜਿਹੜੇ ਇੱਥੇ ਪਹੁੰਚੇ ਆ, ਅੰਬੇਡਕਰ ਸੈਨਾ ਤੋਂ ਬਲਵਿੰਦਰ ਬੁੱਗਾ ਜੀ, ਬੈਂਸ ਭਾਜੀ, ਬਲਵਿੰਦਰ ਬੈਂਸ ਜੀ, ਬਲਵਿੰਦਰ।